ਨਗਰ ਵਾਸੀ ਇਲਾਕਾ ਵਾਸੀ ਜਿੰਨੇ ਵੀ ਇਕੱਠੇ ਹੋਏ ਨੇ ਸਾਡੇ सरपंच ਸਹਿਬਾਨ ਪੰਚ ਸਹਿਬਾਨ ਸਾਡੀ ਲੱਖਾ ਜੀ ਇਹਨੇ ਬੈਂਕ ਚ ਆਪਣਾ ਚਾਰਜ ਰੀਜ ਤੇ ਨਿਰਭਲ ਸਿੰਘ ਜੀ ਜੇਲ੍ਹ ਦੇ ਡਿਪਾਰਟਮੈਂਟ ਦੇ ਵਿੱਚ ਇਹਨੇ ਬਾਕੀ ਨਾ ਤਾਂ ਪੱਲੀ ਪਾਸ ਜਾਣਦੀ ਹੁੰਦੀ ਹੈ ਕਿਉਂਕਿ ਪਬਲਿਕ ਨਾਲ ਜੁੜੇ ਹੁੰਦੇ ਨੇ ਮਹਿਕਮੇ ਮੈਂ ਤਾਂ ਪਹਿਲਾਂ ਤਾਂ ਆਪਣੀ ਵੈਲਫੇਅਰ ਸਟੇਟਿਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਣ ਕੇ ਸਾਡੇ ਮਾਨ ਸਿੰਘ ਜੀ ਤੇ ਆਜ ਸਾਬ ਨੇ ਸਾਨੂੰ ਮੌਕਾ ਦਿੱਤਾ ਹੈ ਔ ਪਿੰਡ ਕਰਮਾ ਵਾਲੇ ਹੁੰਦੇ ਨੇ ਇੱਥੇ ਪੱਤਰਕਾਰ ਮਿਲਣ ਇੱਥੇ ਬਜ਼ੁਰਗ ਅਮੀਰ ਨੇ ਬਜ਼ੁਰਗ ਇੱਕ ਤਾਜ ਹੁੰਦੇ ਨੇ ਨਗਰਦਾ ਹੁੰਦੇ ਨੇ ਪਿੰਡ ਦੇ ਹੁੰਦੇ ਇਲਾਕੇ ਦੇ ਹੁੰਦੇ ਜਿਹੜੇ ਮਾਰਗਦਰਸ਼ਨ ਨੇ ਬਹੁਤ ਵਧੀਆ ਤਰੀਕੇ ਨਾਲ ਹਰੇਕ ਇਨਸਾਨ ਨੂੰ ਕਰਨ ਚੁਮੀਦੇ ਨੇ ਮੈਂ ਆਪਣੀ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗੰਤ ਮਾਨ ਜੀ ਦਾ ਤੇ ਸਾਡੇ ਸਮਾਜਿਕ ਨਿਆਂ ਮੰਤਰੀ ਦਾ ਬਲਜੀਤ ਕੌਰ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਣ ਕੇ ਸੇਵਾ ਦਾ ਸਾਡੀ ਸਟੇਡੀ ਨੂੰ ਬੜਾ ਮੌਕਾ ਦਿੱਤਾ ਉਹ ਜਿਹੜੀ ਸਾਡੀ ਸਰਕਾਰ ਹੈ ਭਗਵੰਤ ਮਾਨ ਜੀ ਇਹਦਾ ਇੱਕ ਇੱਕ ਦਿਵੰਗ ਨੇ ਜਿਹੜੇ ਆਪਣਾ ਹੈਂਡੀਕੈਪਟ ਨੇ ਵੈਲਫੇਅਰ ਦੇ ਜਿੰਨੀ ਵੀ ਸਟੇਟੀਆਂ ਨੇ ਉਹਨਾਂ ਨੂੰ ਇਹ ਪੂਰੇ ਦਿਲੋਂ ਫੰਡ ਦੇ ਰਹੇ ਨੇ ਜਿਹੜੀ ਪਿਛਲੀ ਸਰਕਾਰਾਂ ਦੇ ਵਿੱਚ ਕੋਈ ਕਿਸੇ ਨੂੰ ਪੁੱਛਦਾ ਨਹੀਂ ਸੀ ਕੋਈ ਬਜ਼ੁਰਗ ਨੂੰ ਨਹੀਂ ਪੁੱਛਦਾ ਨਹੀਂ ਸੀ ਕੋਈ ਹੈਂਡੀਕੈਪਟ ਨੂੰ ਪੁੱਛਦਾ ਸੀ ਜਾਂ ਕੋਈ ਐਜੂਕੇਸ਼ਨ ਡਿਪਾਰਟਮੈਂਟ ਚ ਕੋ ਪੜਾ ਲਿਖਿਆ ਬੱਚਾ ਜਾਂ ਉਹ ਨਹੀਂ ਪੁੱਛਦਾ ਸੀ ਉਹਨੂੰ ਇਹ ਪਹਿਲ ਦੇ ਆਧਾਰ ਤੇ ਸਾਡੀ ਸਰਕਾਰ ਹੈ ਜਿਹੜੀ ਨੌਕਰੀਆਂ ਦੇ ਰਹੀ ਐ ਤੇ ਬਾਕੀ ਗੱਲ ਇਹ ਰਹੀ ਜਿਹੜੇ ਸਾਡੇ ਸੇਵਨਜੀਤ ਕੋਲ ਚੇਅਰਮੈਨ ਸਾਹਿਬ ਨੇ ਐਸੀ ਵੀ ਐਸੀ ਹੈਂਡੀਕੈਪਡ ਦੇਖੇ ਜਿਹਨੂੰ ਇਹ ਨਹੀਂ ਪਤਾ ਸੀ ਸਾਡਾ ਕਮਰਾ ਕਿੰਨਾ ਡੂੰਘਾ ਪੰਜ-ਪੰਜ ਫੁੱਟ ਚ ਡੂੰਘੇ ਚ ਰਹਿੰਦੇ ਸੀ ਉਹਨੂੰ ਇਹ ਨਹੀਂ ਪਤਾ ਇਹ ਸਾਡਾ ਪਿੰਡ ਕਿੱਡਾ ਹੋ ਗਿਆ ਇਸ ਕਰਕੇ ਉਹ ਵਿਚਾਰੇ ਅੰਦਰ ਕਮਰੇ ਦੇ ਵਿੱਚ ਰਹਿੰਦੇ ਸੀ ਜਦ ਤੋਂ ਸਾਡੀ ਸਸਤਾ ਸਾਡੀ ਸਰਕਾਰ ਨੇ ਭਗਾਂਤ ਮਾਨ ਜੀ ਨੇ ਤੇ ਮੰਤਰੀ ਬਜੀਤ ਕੌਰ ਜੀ ਨੇ ਸਾਨੂੰ ਸਮਾਜਿਕ ਨਿਆਂ ਮੰਤਰੀ ਨੇ ਸਾਡੀ ਸਸਤਨ ਬੜਾ ਤਕੜਾ ਸਹਿਯੋਗ ਦਿੱਤਾ ਹੈ ਅਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ ਜਿਹਨੇ ਹੈਂਡੀਕੈਪਟ ਨੇ ਉਹਨੂੰ ਅਸੇ ਘਰਾਂ ਦੇ ਵਿੱਚੋਂ ਲਿਆ ਕੇ ਤੇ ਉਹਨਾਂ ਨੂੰ ਜਿੰਨੇ ਵੀ ਹੈਗੇ ਨੇ 威尔ਚੇਅਰ ਜਿੰਨੇ ਵੀ ਉਹਦੇ ਆਧਾਰ ਕਾਰਡ ਦੇ ਇੱਕ ਹੋਰ ਸਿਸਟਮ ਹੈ ਉਹ ਪੂਰਾ ਕਰੇ ਆਪਣਾ ਉਹਨੂੰ ਪਹਿਲ ਦੇ ਆਧਾਰ ਤੇ ਅਸੀਂ ਜਿੰਨੇ ਵੀ ਹੈਗੇ 威尔ਚੇਰਾਂ ਕੁੱਡੀਆਂ ਅਸੀਂ ਨਹੀਂ ਦੇ ਸਕਦੇ ਕਿ ਜਿਹੜੇ ਬਜ਼ੁਰਗ ਨੇ ਸਾਡੇ ਤਾਜ ਹੁੰਦੇ ਨੇ ਘਰ ਦੇ ਇਹਨਾਂ ਤੋਂ ਆਸ਼ੀਰਵਾਦ ਲੈਣਾ ਚਾਹੀਦਾ ਜਿਹਦੇ ਨਗਰ ਦੇ ਵਿੱਚ ਪੱਤਰਕਾਰ ਹੋਣ ਚੰਗੀਆਂ ਪੰਚਾਇਤਾਂ ਹੋਣ ਉਹ ਕਰਮਾ ਵਾਲੇ ਪਿੰਡ ਹੁੰਦੇ ਨੇ ਉਹ ਨਗਰ ਵਾਲੇ ਪਿੰਡ ਹੁੰਦੇ ਨੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਇਹ ਗੁਰੂ ਪੀਰਾਂ ਦੀ ਧਰਤੀ ਹੈ ਆਪਣੀ ਪੰਜਾਬ ਇਹਦੇ ਅੰਦਰ ਹੈ ਪੂਰਾ ਆਪਣਾ ਸਤਿਕਾਰ ਰਹਿਣਾ ਚਾਹੀਦਾ ਹੈ ਉਹ ਨਿਵੇਂ ਹੋ ਕੇ ਰਹਿਣਾ ਚਾਹੀਦਾ ਮੈਂ ਨਾਂ ਕਿ ਧੰਨਵਾਦ ਕਰਦਾ ਸਾਡੀ ਪੰਚਾਇਤ ਦਾ ਸਾਡੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਰਚਾ ਜੀ ਵਾਹਿਗੁਰੂ ਜੀ ਕੀ अल सो न ਕਮੇਟੀ ਵੱਲੋਂ ਸਰਪੰਚ ਸਾਹਿਬ ਦਾ ਕਰਦੇ ਹਾਂ ਸਨਮਾਨ ترموچن سنگھوچن موہن سنگھ موہن سنگ والے بھگوان بول ਕੇ ਅੜ ਜਾ ਸਰਜੀਤ ਕੌਰ ਸਰਜੀਤ ਕੌਰ ਅਜੈ ਸਿੰਘ ਪਹਿਲਾਂ ਤਾਂ ਮੈਂ ਤੁਹਾਡੇ TYS ਚੈਨਲ ਦਾ ਧੰਨਵਾਦ ਕਰਦਾ ਹਾਂ ਭਾਈ ਗੁਰਜੀਕਾ ਕਲਸਾ ਸ੍ਰੀ ਭਾਈ ਗੁਰਜੀਕਾ ਫਤੇ ਮੈਂ ਡਾਕਟਰ ਵਿੰਦਪਤ ਸ਼ਰਮਾ ਆਲ ਇੰਡੀਆ ਵੈਸ ਪ੍ਰੈਜ਼ੀਡੈਂਟ ਹੋਮੋਰੇਟਸ ਵੈਲਫੇਅਰ ਸਟੇਟਿ ਦਿਵੰਗ ਹਲਕਾ ਪਹਿਲ ਦਾ ਪ੍ਰੈਜ਼ੀਡੈਂਟ ਗੱਲ ਕਰ ਰਿਹਾ ਜੀ ਸਾਡਾ ਮਕਸਦ ਇਹ ਸੀ ਸਾਡਾ ਫਿਜ਼ੀਕਲ ਵੈਲਸਟੇਟਿਵ ਨੂੰ ਜਿੰਨੀ ਵੀ ਸਾਡੀ ਬਜ਼ੁਰਗਾਂ ਦੀ ਸੇਵਾ ਜੋ ਵੀ ਕੁੰਡੀਆਂ ਸੀ ਵੰਡੀਆਂ ਨੇ ਉਨ੍ਹਾਂ ਦੇ ਮਾਰਗਦਰਸ਼ਨ ਕਰਨ ਮਾਰਤੇ ਸੇਵਾਸੀ ਕੀਤੀ ਅਸੀਂ ਕੌਣ ਕਰਾਣਾ ਪ੍ਰਮਾਤਮਾ ਕਰਨ ਵਾਲਾ ਤੇ ਅਸੀਂ ਵੱਲ ਚੇਰਾ ਤੇ ਜਿੰਨੇ ਵੀ ਹੈਗੇ ਸਕੰਜੇ ਉਹ ਅਸੀਂ ਦਿੰਦੇ ਨੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਇਲਾਕਾ ਵਾਸੀ ਜਿੰਨੇ ਵੀ ਹੈਗੇ ਨੇ ਲਾਕਨ ਸਟੇਡੀਅਮ ਬਣਾ ਕੇ ਆਪਣੇ ਬਜ਼ੁਰਗਾਂ ਦੀ ਸੇਵਾ ਕਰਨ ਔਰ ਇਹ ਚੀਜ਼ਾਂ ਵਾਤੇ ਵਾਤੇ ਪ੍ਰੋਵਾਈਡ ਕਰਨ ਮੈਂ ਕਿੰਨੀਆਂ ਗੀਟੀਆਂ ਉੱਤਰੀਆਂ ਗਿਆ ਜਨ ਦਲ ਸਾਹਿਬ ਇਹ ਜੀ ਤਕਰੀਬਨ 30 35 ਮਾਤਜ ਸੀ ਤੇ ਵਾਕਈ ਬਜ਼ੁਰਗਰੀ ਜੀ ਨੇ ਹੈਂਡੀਕੈਪ ਦਿੱਤੇ ਨੇ ਅਸੀਂ ਆਪਣਾ ਸਕੰਝੀ ਦਿੱਤੇ ਨੇ ਤੇ ਮਿਲ ਚਿਰ ਤੇ ਇਸ ਕਰਕੇ ਮੈਂ ਖਾਸ ਕਰ ਪੰਚਾਇਤ ਦਾ ਧੰਨਵਾਦ ਕਰਨਾ ਹੈ ਔਰ ਤੁਹਾਡੇ ਪੱਤਰਕਾਰਾਂ ਜੀ ਨੇ ਸਾਨੂੰ ਬੜਾ ਤਗੜਾ ਮੌਕਾ ਸੇਵਾ ਕਰਨ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ